ਸਾਉਣ ਦਾ ਮਹੀਨਾ ਚੱਲ ਰਿਹਾ, ਪੂੜੇ, ਮਾਲਪੂੜੇ, ਖੀਰ ਦਾ ਜਿਹੜਾ ਮੌਸਮ ਹੈ, ਸਾਰਿਆਂ ਨੂੰ ਸਾਉਣ ਦੇ ਮਹੀਨੇ ਦੀ ਬਹੁਤ-ਬਹੁਤ ਵਧਾਈ। ਅੱਜ ਆਪਾਂ ਬਣਾਵਾਂਗੇ ਮਾਲਪੂੜੇ ਬਿਲਕੁਲ ਪਰਫੈਕਟ ਤੇ ਨਾ ਹੀ ਚਿਪਕਣਗੇ ਤੇ ਨਾ ਹੀ ਵਿੱਚੋਂ ਕੱਚੇ ਰਹਿਣਗੇ। ਇਸ ਤਰੀਕੇ ਨਾਲ ਮਾਲਪੂੜੇ ਆ ਜਿਹੜੇ ਤੁਸੀਂ ਬਣਾਓਗੇ, ਬਹੁਤ ਹੀ ਜ਼ਿਆਦਾ ਟੇਸਟੀ ਬਣਨਗੇ ਤੇ ਆਸਾਨ ਤਰੀਕੇ ਦੇ ਨਾਲ ਬਣਾ ਲਵਾਂਗੇ। ਕੋਈ ਵੀ ਪੂੜਾ ਤੁਹਾਡਾ ਜਿਹੜਾ ਖਰਾਬ ਨਹੀਂ ਹੋਊਗਾ। ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ, ਬਿਲਕੁਲ ਵਧੀਆ, ਵਿੱਚੋਂ ਵੀ ਕੱਚੇ ਨਹੀਂ ਹੈਗੇ, ਮਾਲਪੂੜੇ ਬਣ ਕੇ ਤਿਆਰ ਹੋਏ ਨੇ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਆਂ ਰੈਸਪੀਜ਼ ਦੇਖਣ ਲਈ ਇਹ ਚੈਨਲ ਨੂੰ ਆ ਜਿਹੜਾ ਫੋਲੋ ਕਰ ਲਓ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ, ਤੇ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਆ ਜ਼ਰੂਰ ਕਰ ਦਿਆ ਕਰੋ ਜੀ।
ਮਾਲਪੂੜੇ ਬਣਾਉਣ ਲਈ ਆਪਾਂ ਜਿਹੜਾ ਗੁੜ ਲੈ ਲਵਾਂਗੇ, ਪੌਣੀ ਕੌਲੀ ਹੈ ਜਿਹੜੀ ਗੁੜ ਦੀ ਲਈ ਹੈ। ਵੈਸੇ ਇੱਕ ਕੌਲੀ ਦੇ ਵਿੱਚ ਮਤਲਬ ਬਰਾਬਰ ਮਾਤਰਾ ਦੇ ਵਿੱਚ ਬਰਾਬਰ ਜਿਹੜਾ ਆਟਾ ਪੈਂਦਾ ਏ, ਪਰ ਥੋੜ੍ਹਾ ਮਿੱਠਾ ਘੱਟ ਰੱਖਿਆ ਮੈਂ, ਇਸ ਲਈ ਪੌਣੀ ਕੌਲੀ ਲਈ ਹੈ। ਜ਼ਿਆਦਾ ਖਾਂਦੇ ਹੋ ਤਾਂ ਜ਼ਿਆਦਾ ਪਾ ਲਓ। ਇੱਕ ਕੌਲੀ ਪਾਣੀ ਦੀ ਪਾ ਕੇ ਇਹਨੂੰ ਅੱਧੇ ਘੰਟੇ ਲਈ ਆਪਾਂ ਭਿਓ ਕੇ ਰੱਖ ਦੇਵਾਂਗੇ ਤਾਂ ਕਿ ਬਿਲਕੁਲ ਗੁੜ ਆਪਣਾ ਘੁਲ ਜਾਵੇ। ਤੇ ਇੱਕ ਕੌਲੀ ਆਪਾਂ ਆਟੇ ਦੀ ਲਈ ਆ। ਤੁਸੀਂ ਚਾਹੋ ਦੋਨਾਂ ਚੀਜ਼ਾਂ ਬਰਾਬਰ ਮਾਤਰਾ ਵਿੱਚ ਵੀ ਲੈ ਸਕਦੇ ਹੋ। ਜੇ ਤੁਸੀਂ ਚਾਹੁੰਦੇ ਹੋ ਕਿ ਗੁੜ ਤੁਹਾਡਾ ਜਿਹੜਾ ਜਲਦੀ ਪਿਘਲ ਜਾਵੇ ਤਾਂ ਤੁਸੀਂ ਗਰਮ ਪਾਣੀ ਪਾ ਕੇ ਵੀ ਰੱਖ ਸਕਦੇ ਹੋ। ਇਹਨੂੰ ਛਾਣ ਲਵਾਂਗੇ। ਛਾਣ ਇਸ ਲਈ ਲਵਾਂਗੇ ਤਾਂ ਕਿ ਉੱਪਰ ਜਿਹੜੇ ਮਿੱਟੀ ਜਿਹੀ ਦੇ ਕਣ ਨੇਗੇ, ਇਹ ਜਾਲੀ ਜਿਹੀ ਆ, ਇਹ ਵਾਲੀ ਆਪਣੇ ਨਿਕਲ ਕੇ ਗਾਂਦ ਜਿਹੀ ਆ ਇੱਕ ਪਾਸੇ ਹੋ ਜਾਵੇ ਤੇ ਸਾਫ਼ ਗੁੜ ਆਪਣੇ ਕੋਲ ਜਿਹੜਾ ਆ ਜਾਵੇ। ਹੁਣ ਇਹਨੂੰ ਆਪਾਂ ਕੜਛੀ ਦੀ ਹੈਲਪ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਬਿਲਕੁਲ ਮੁਲਾਇਮ ਘੋਲ ਕਰ ਲੈਣਾ ਤੁਸੀਂ, ਕੋਈ ਵੀ ਗੱਠ ਨਹੀਂ ਹੋਣੀ ਚਾਹੀਦੀ ਹੈਗੀ, ਨਹੀਂ ਤਾਂ ਫਿਰ ਪੂੜੇ ਆ ਜਿਹੜੇ ਵਧੀਆ ਨਹੀਂ ਬਣਨਗੇ। ਆਪਾਂ ਇਹਦੇ ਵਿੱਚ ਬਿਲਕੁਲ ਥੋੜ੍ਹਾ ਜਿਹਾ ਮਿੱਠਾ ਸੋਡਾ ਜਾਂ ਫਿਰ ਤੁਸੀਂ ਇਹਦੇ ਵਿੱਚ ਬੇਕਿੰਗ ਪਾਊਡਰ ਪੰਜ ਚਾਰ ਚੁਟਕੀਆਂ ਜਿਹੜੀਆਂ ਉਹ ਪਾ ਲਓ, ਉਹਦੇ ਨਾਲ ਪੂੜੇ ਬਹੁਤ ਵਧੀਆ ਬਣਦੇ ਨੇਗੇ। ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਲ ਲਿਆ। ਤੁਸੀਂ ਚਾਹੋ ਬਲੈਂਡਰ ਦੇ ਨਾਲ ਵੀ ਇਹ ਘੋਲ ਸਕਦੇ ਹੋ। ਬਿਲਕੁਲ ਮੁਲਾਇਮ ਗਾੜਾ ਘੋਲ ਆਪਣਾ ਬਣ ਕੇ ਤਿਆਰ ਹੋ ਗਿਆ। ਇਹਦੇ ਵਿੱਚ ਟੋਟਲ ਆਪਾਂ ਜਿਹੜੀ ਸਵਾ ਤੋਂ ਡੇਢ ਕੌਲੀ ਪਾਣੀ ਦੀ ਪਾ ਲਵਾਂਗੇ। ਇੰਨਾ ਕੁ ਪਤਲਾ ਤੁਸੀਂ ਘੋਲ ਰੱਖਣਾ ਦੇਖਣ 'ਚ ਜਿੰਨਾ ਕੁ ਤੁਹਾਨੂੰ ਲੱਗ ਰਿਹਾ ਹੈ। ਜੇ ਤੁਹਾਨੂੰ ਸੌਂਫ ਦਾ ਫਲੇਵਰ ਪਸੰਦ ਆ ਤਾਂ ਤੁਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਸੌਂਫ ਆ ਜਿਹੜੀ ਉਹ ਵੀ ਐਡ ਕਰ ਸਕਦੇ ਹੋ, ਮੈਂ ਨਹੀਂ ਕੀਤੀ ਹੈਗੀ। ਇਸ ਤਰ੍ਹਾਂ ਸਿੰਪਲ ਪੂੜੇ ਹੀ ਆ ਜਿਹੜੇ ਬਣਾਵਾਂਗੇ। ਇਸ ਤਰ੍ਹਾਂ ਇਹ ਆਪਣਾ ਘੋਲ ਬਣ ਕੇ ਤਿਆਰ ਹੋ ਗਿਆ। ਇਹਨੂੰ ਦਸ ਮਿੰਟ ਲਈ ਆਪਾਂ ਰੈਸਟ ਤੇ ਰੱਖ ਦੇਵਾਂਗੇ, ਦਸ ਪੰਦਰਾਂ ਮਿੰਟ ਲਈ, ਤਾਂ ਕਿ ਬਿਲਕੁਲ ਆਪਣਾ ਬੇਕਿੰਗ ਪਾਊਡਰ ਜਾਂ ਬੇਕਿੰਗ ਸੋਡਾ ਜਿਹੜਾ ਪਾਇਆ ਉਹ ਆਪਣਾ ਬਿਲਕੁਲ ਕੰਮ ਕਰ ਲਵੇ ਤੇ ਪੂੜੇ ਆਪਣੇ ਬਿਲਕੁਲ ਪਰਫੈਕਟ ਬਣਨ। ਦਸ ਪੰਦਰਾਂ ਮਿੰਟ ਬਾਅਦ ਆਪਾਂ ਜਿਹੜੀ ਗੈਸ ਦੀ ਫਲੇਮ ਔਨ ਕਰ ਲਵਾਂਗੇ ਤੇ ਨਾਲ ਹੀ ਆਪਾਂ ਘੀ ਆ ਜਿਹੜਾ ਕੜਾਈ ਦੇ ਵਿੱਚ ਪਾ ਲਵਾਂਗੇ। ਘੀ ਆਪਣਾ ਵਧੀਆ ਗਰਮ ਹੋ ਗਿਆ। ਇੱਕ ਵਾਰੀ ਤੁਸੀਂ ਘੀ ਨੂੰ ਗਰਮ ਕਰ ਲੈਣਾ ਤੇ ਪੂੜਾ ਇਹ ਜਿਹੜਾ ਪਾ ਦੇਣਾ। ਇਸ ਤਰ੍ਹਾਂ ਕੜਛੀ ਦੀ ਹੈਲਪ ਦੇ ਨਾਲ ਤੁਸੀਂ ਜਿੱਡਾ ਕੁ ਪੂੜਾ ਬਣਾਉਣਾ ਓਡਾ ਕੁ ਜਿਹੜਾ ਇਹਦੇ ਵਿੱਚ ਪਾ ਦੇਣਾ ਹੈ। ਜਦੋਂ ਤੁਸੀਂ ਪੂੜਾ ਪਾ ਦਿੱਤਾ ਉਸ ਟਾਈਮ ਤੇ ਮੀਡੀਅਮ ਟੂ ਲੋ ਫਲੇਮ ਤੇ ਤੁਸੀਂ ਇਹਨੂੰ ਪਕਾ ਲੈਣਾ ਹੈ, ਨਹੀਂ ਤਾਂ ਫਿਰ ਨੀਚੋਂ ਜਲ ਜੂਗਾ। ਤੇ ਜਦੋਂ ਤੁਸੀਂ ਪੂੜਾ ਪਾਉਣਾ ਹੈ ਉਸ ਟਾਈਮ ਤੇ ਘੀ ਠੰਡਾ ਨਹੀਂ ਹੋਣਾ ਚਾਹੀਦਾ। ਜੇ ਠੰਡਾ ਹੋਊਗਾ ਫਿਰ ਪੂੜਾ ਇਹ ਥੱਲੇ ਲੱਗ ਜੂਗਾ। ਇਸ ਤਰ੍ਹਾਂ ਇਹ ਪੂੜਾ ਜਦੋਂ ਪੱਕ ਜੂਗਾ ਆਪਣੇ ਆਪ ਹੀ ਉੱਪਰ ਆ ਜੂਗਾ ਤੇ ਤੁਸੀਂ ਇਹਨੂੰ ਜਿਹੜਾ ਕੱਟ ਲਿਓ। ਇਸੇ ਤਰ੍ਹਾਂ ਕਰਕੇ ਦੋਨੋਂ ਸਾਈਡਾਂ ਤੋਂ ਪੂੜਾ ਜਿਹੜਾ ਆਪਾਂ ਪਕਾ ਲਵਾਂਗੇ। ਇੱਕ ਸਾਈਡ ਤੋਂ ਪੂੜਾ ਆਪਣਾ ਬਣ ਕੇ ਤਿਆਰ ਹੋ ਗਿਆ, ਦੂਜੀ ਸਾਈਡ ਤੇ ਪਾਸਾ ਬਦਲ ਦੇਵਾਂਗੇ ਆਪਾਂ ਤੇ ਪੂੜਾ ਇਹ ਆਪਣਾ ਬਣ ਕੇ ਤਿਆਰ ਹੋ ਗਿਆ। ਜਿੱਦਾਂ ਦਾ ਵੀ ਕਲਰ ਰੱਖਣਾ, ਡਾਰਕ ਜਾਂ ਲਾਈਟ, ਉੱਦਾਂ ਰੱਖ ਸਕਦੇ ਹਾਂ। ਪੂੜਾ ਕੱਢ ਲਵਾਂਗੇ ਤੇ ਬਾਕੀ ਦੇ ਪੂੜੇ ਵੀ ਇਸੇ ਤਰ੍ਹਾਂ ਹੀ ਆਪਾਂ ਜਿਹੜੇ ਪਾ ਕੇ ਪਕਾ ਲਵਾਂਗੇ।
ਤੇ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ, ਤੁਸੀਂ ਕੜਾਹੀ ਹੈ ਜਿਹੜੀ ਡੂੰਘੇ ਤਲੇ ਵਾਲੀ ਕੜਾਹੀ ਨਹੀਂ ਲੈਣੀ ਹੈਗੀ। ਇਸ ਤਰ੍ਹਾਂ ਜਿਵੇਂ ਕਿ ਮੈਂ ਕੜਾਹੀ ਲਈ ਹੈ, ਚਪਟੇ ਤਲੇ ਵਾਲੀ ਤੁਸੀਂ ਕੜਾਹੀ ਹੈ ਜਿਹੜੀ ਲੈ ਲੈਣੀ ਆ। ਫਿਰ ਜਿਹੜਾ ਵਿੱਚ ਕੱਚਾ ਨਹੀਂ ਰਹਿੰਦਾ ਹੈਗਾ। ਜੇ ਡੂੰਘੇ ਤਲੇ ਵਾਲੀ ਕੜਾਹੀ ਲਓਗੇ ਤਾਂ ਵਿੱਚੋਂ ਆ ਜਿਹੜਾ ਕੱਚਾ ਰਹਿ ਜਾਊਗਾ ਤੇ ਵਿੱਚ ਹੀ ਇਕੱਠਾ ਹੋ ਜਾਊਗਾ। ਇਸ ਤਰ੍ਹਾਂ ਫਲੈਟ ਕੜਾਹੀ ਕੜਾਹੀ ਲਓਗੇ ਤਾਂ ਪੂੜੇ ਤੁਹਾਡੇ ਬਿਲਕੁਲ ਪਰਫੈਕਟ ਬਣ ਕੇ ਤਿਆਰ ਤਿਆਰ ਹੋਣਗੇ, ਬਹੁਤ ਹੀ ਵਧੀਆ ਬਣਨਗੇ। ਇਸ ਤਰ੍ਹਾਂ ਦੋਨੋਂ ਸਾਈਡਾਂ ਤੋਂ ਸਾਰੇ ਪੂੜੇ ਆਪਾਂ ਜਿਹੜੇ ਪਕਾ ਲਵਾਂਗੇ, ਇੱਕ ਇੱਕ ਕਰਕੇ ਸਾਰੇ ਪੂੜੇ ਆਪਾਂ ਵਿੱਚ ਪਾਉਂਦੇ ਜਾਵਾਂਗੇ। ਬਾਕੀ ਪੂੜੇ ਤੁਹਾਡੇ ਗੂੜਾ ਰੰਗ ਉਦੋਂ ਹੋਊਗਾ ਜਦੋਂ ਤੁਹਾਡਾ ਗੁੜ ਆ ਜਿਹੜਾ ਜ਼ਿਆਦਾ ਡਾਰਕ ਹੋਊਗਾ। ਜੇ ਲਾਈਟ ਕਲਰ ਦੇ ਰੱਖਣੇ ਆ ਤਾਂ ਫਿਰ ਗੁੜ ਵੀ ਆ ਜਿਹੜਾ ਲਾਈਟ ਕਲਰ ਦਾ ਹੀ ਰੱਖੋ। ਇਸ ਤਰ੍ਹਾਂ ਤੁਸੀਂ ਕੜਛੀ ਦੀ ਹੈਲਪ ਦੇ ਨਾਲ ਇੱਕ ਇੱਕ ਕਰਕੇ ਪੂੜਾ ਹੈ ਜਿਹੜਾ ਪਾਉਂਦੇ ਜਾਣਾ ਹੈ, ਬਿਲਕੁਲ ਪਰਫੈਕਟ ਬਣੂਗਾ। ਤੇ ਗੈਸ ਦੀ ਫਲੇਮ ਦਾ ਬਿਲਕੁਲ ਧਿਆਨ ਰੱਖਣਾ ਹੈ। ਜੇ ਤੁਹਾਡੀ ਗੈਸ ਦੀ ਫਲੇਮ ਵੱਧ ਘੱਟ ਹੋਊਗੀ ਫਿਰ ਪੂੜੇ ਤੁਹਾਡੇ ਬਿਲਕੁਲ ਵੀ ਵਧੀਆ ਨਹੀਂ ਬਣਨਗੇ, ਸਹੀ ਫਲੇਮ ਨਹੀਂ ਹੋਊਗੀ। ਘੋਲ ਵੀ ਤੁਹਾਡਾ ਬਿਲਕੁਲ ਮੁਲਾਇਮ ਹੋਣਾ ਚਾਹੀਦਾ ਹੈ, ਵਿੱਚ ਕੋਈ ਵੀ ਗੱਠ ਨਹੀਂ ਹੋਣੀ ਚਾਹੀਦੀ, ਫੇਰ ਹੀ ਪੂੜੇ ਜਿਹੜੇ ਤੁਹਾਡੇ ਵਧੀਆ ਬਣ ਕੇ ਤਿਆਰ ਹੋਣਗੇ। ਜਦੋਂ ਵੀ ਪੂੜਾ ਬਣ ਜੂਗਾ ਉਸ ਟਾਈਮ 'ਤੇ ਇਹਨੇ ਆਪਣੇ ਆਪ ਹੀ ਪੱਕ ਕੇ ਥੋੜ੍ਹਾ ਜਿਹਾ ਉੱਪਰ ਆ ਜਾਣਾ ਹੈ। ਤੁਹਾਨੂੰ ਕੁਛ ਵੀ ਕਰਨ ਦੀ ਜ਼ਰੂਰਤ ਨਹੀਂ ਹੈ, ਕੱਚਾ ਪੂੜਾ ਤੁਸੀਂ ਨਹੀਂ ਛੇੜਨਾ ਹੈਗਾ। ਜਦੋਂ ਇਹ ਬਿਲਕੁਲ ਪੱਕ ਗਿਆ ਨੀਚੇ ਸਾਈਡ 'ਤੇ, ਉਸ ਟਾਈਮ 'ਤੇ ਤੁਸੀਂ ਇਹਨੂੰ ਜਿਹੜਾ ਪਲਟਣਾ ਹੈ, ਨਹੀਂ ਤਾਂ ਫਿਰ ਇਹ ਨੀਚੋਂ ਜਿਹੜਾ ਕੱਚਾ ਰਹਿ ਜਾਂਦਾ ਅਤੇ ਪਲਟਦੇ ਹੋਏ ਟੁੱਟ ਵੀ ਹੈ ਜਿਹੜਾ ਸਕਦਾ। ਇਸ ਤਰ੍ਹਾਂ ਬਿਲਕੁਲ ਪਰਫੈਕਟ ਆਪਣਾ ਪੂੜਾ ਇਹ ਵੀ ਬਣ ਕੇ ਤਿਆਰ ਹੋ ਗਿਆ। ਸਾਰੇ ਪੂੜੇ ਆਪਾਂ ਇਸੇ ਤਰ੍ਹਾਂ ਹੀ ਆ ਜਿਹੜੇ ਬਣਾ ਲਏ ਆ। ਖੀਰ ਦੀ ਰੈਸਪੀ ਮੈਂ ਅਲੱਗ ਤੋਂ ਪਾਈ ਆ, ਤੁਸੀਂ ਖੀਰ ਦੇ ਨਾਲ ਇਹਨਾਂ ਨੂੰ ਜਿਹੜਾ ਇੰਜੋਏ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਬਿਲਕੁਲ ਪਰਫੈਕਟ ਪੂੜਾ ਬਣਿਆ ਤੇ ਫੁੱਲ ਕੇ ਆਪਣੇ ਆਪ ਹੀ ਪੱਕ ਕੇ ਉੱਪਰ ਆ ਗਿਆ। ਜੇ ਕੜਾਹੀ ਹੋਰ ਵੀ ਚੌੜੀ ਹੁੰਦੀ ਹੈ ਫਿਰ ਤੁਸੀਂ ਇੱਕ ਤੋਂ ਵੱਧ ਪੂੜੇ ਵੀ ਆ ਜਿਹੜੇ ਪਾ ਕੇ ਪਕਾ ਸਕਦੇ ਹੋ। ਇਸ ਤਰ੍ਹਾਂ ਆਪਾਂ ਸਾਰੇ ਪੂੜੇ ਆ ਜਿਹੜੇ ਬਣਾ ਲਏ ਆ ਤੇ ਤੁਸੀਂ ਇਹਨਾਂ ਨੂੰ ਇੰਜੋਏ ਕਰ ਸਕਦੇ ਹੋ। ਸਾਉਣ ਦੇ ਮੌਸਮ ਦੇ ਵਿੱਚ ਇਹਨਾਂ ਨੂੰ ਆਪਾਂ ਗਾਰਨਿਸ਼ ਕਰ ਲਿਆ ਡਰਾਈ ਫਰੂਟ ਦੇ ਨਾਲ ਤੇ ਆਪਾਂ ਤੋੜ ਕੇ ਵੀ ਆ ਜਿਹੜਾ ਦੇਖ ਲਵਾਂਗੇ ਪੂੜਾ ਕਿਸ ਤਰ੍ਹਾਂ ਦਾ ਬਣਿਆ ਹੈ। ਬਿਲਕੁਲ ਵਧੀਆ ਬਣ ਕੇ ਤਿਆਰ ਹੋਇਆ, ਇਹਦੇ ਵਿੱਚੋਂ ਕੱਚਾ ਨਹੀਂ ਹੋਇਆ, ਨਾ ਹੀ ਜ਼ਿਆਦਾ ਹਾਰਡ ਆ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰ ਦਿਓ। Thank you ਜੀ, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।